ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ, ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਕ੍ਰਾਂਤੀ ਦਾ ਇੱਕ ਹੋਰ ਨਾਯਾਬ ਨਮੂਨਾ। ਬੁਰਾ ਨਾ ਮੰਨਿਆ ਕਰੋ, ਇਹ ਕ੍ਰਾਂਤੀ ਹੈ। ਇਹ ਕ੍ਰਾਂਤੀ ਮਸਾਂ ਮਸਾਂ ਅਸੀਂ 70 ਸਾਲਾਂ 'ਚ ਪਹਿਲੀ ਵਾਰ ਆਈ ਹੈ ਤੇ ਕੁਝ ਤੇ ਨਵਾਂ ਹੋਏਗਾ ਨਾ। ਧਿਆਨ ਨਾਲ ਸੁਣਿਓ। ਅੱਜ ਮੈਂ ਗੱਲ ਕਰੂੰਗਾ ਸਿਹਤ ਕ੍ਰਾਂਤੀ ਦੀ, ਬੜੀ ਜ਼ਰੂਰੀ ਹੈ ਗੱਲ ਕਰਨੀ। ਸਿਹਤ ਕ੍ਰਾਂਤੀ ਦੇਖੋ ਪੰਜਾਬ 'ਚ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਹਰ ਪੰਜਾਬੀ ਨੂੰ 10 ਲੱਖ ਦਾ ਪਰਿਵਾਰ ਨੂੰ ਮੁਫਤ ਬੀਮਾ ਮਿਲ ਰਿਹਾ। ਫਿਰ ਕੋਈ ਲੋਕ ਕਹਿ ਰਹੇ ਕਿ ਅਫਵਾਹ ਨਾ ਫੈਲਾਓ ਜੀ, ਮੁੱਖ ਮੰਤਰੀ ਸਾਹਿਬ ਨੂੰ ਲਾਈਵ ਆਉਣਾ ਪੈ ਰਿਹਾ ਹੈ। ਸੁਖਪਾਲ ਖਹਿਰਾ ਉਹਨਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਜੀ 10 ਸਵਾਲ, ਪਤਾ ਨਹੀਂ ਕਿੰਨੇ ਸਵਾਲ ਉਹਨਾਂ ਨੇ ਪੁੱਛੇ ਕਿ ਇਹਦਾ ਜਵਾਬ ਦੇ ਦਿਓ। ਖੈਰ, ਮੈਂ ਉਹਨਾਂ ਗੱਲਾਂ ਤੇ ਨਹੀਂ ਜਾਊਂਗਾ, ਉਹਨਾਂ ਤੇ ਫਿਰ ਕੱਲ੍ਹ ਗੱਲ ਕਰਾਂਗੇ ਇਤਮਿਨਾਨ ਨਾਲ। ਅੱਜ ਮੈਂ ਤੁਹਾਡੇ ਸਾਹਮਣੇ ਨਾ ਇੱਕ ਅਹਿਮ ਜਾਣਕਾਰੀ ਸਾਂਝੀ ਕਰਨੀ ਹੈ ਤੁਹਾਡੇ ਨਾਲ। ਜਾਣਕਾਰੀ ਕੀ ਹੈ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਰਿਪੋਰਟ ਤੁਹਾਡੇ ਸਾਹਮਣੇ ਨਸ਼ਰ ਕੀਤੀ ਸੀ ਕਿ ਕਿਵੇਂ ਪੰਜਾਬ ਦੇ 23 ਜ਼ਿਲ੍ਹਿਆਂ ਚੋਂ 3 ਚ ਸਿਰਫ ICU ਨੇ ਸਰਕਾਰੀ ਹਸਪਤਾਲਾਂ 'ਚ, ਔਰ ਉਹਨੂੰ ਲੈ ਕੇ ਹਾਈ ਕੋਰਟ 'ਚ ਸੁਣਵਾਈ ਹੋਈ। ਮਲੇਰਕੋਟਲਾ ਦਾ ਸਪੈਸੀਫਿਕ ਇੱਕ ਰੀਜ਼ਨ ਜਾਂ ਇੱਕ ਮਾਮਲਾ ਰੱਖ ਕੇ ਫਿਰ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਗਈ ਕਿ ਸਾਰੇ ਜ਼ਿਲ੍ਹਿਆਂ ਦਾ ਵੇਰਵਾ ਦਿਓ। ਉਹ ਵੇਰਵਾ ਠੀਕ ਤਰੀਕੇ ਨਾਲ ਨਹੀਂ ਦਿੱਤਾ ਗਿਆ ਸੀ। ਉਹਦੇ 'ਚ ਬਹੁਤ ਕੁਝ ਸਰਕਾਰੀ ਵਕੀਲਾਂ ਨੇ ਕਿਹਾ ਕਿ ਇਹ ਨੈਸੈਸਰੀ ਨਹੀਂ ਹੈ, ਇਹ ਜ਼ਰੂਰੀ ਨਹੀਂ ਹੈ ਕਿ ਹੋਣਾ ਚਾਹੀਦਾ। ਉਹ ਕਹਿੰਦੇ ਅਸੀਂ ਕਲਸਟਰ ਬਣਾ ਲਏ। ਫਿਰ ਹਾਈ ਕੋਰਟ ਨੇ ਕਿਹਾ ਕਲਸਟਰ ਦੀ ਜਾਣਕਾਰੀ ਦਿਓ, ਕਿਹੜੇ ਕਿਹੜੇ ਕਲਸਟਰ 'ਚ ਕਿਹੜਾ ਕਿਹੜਾ ਜ਼ਿਲ੍ਹਾ ਹੈ ਔਰ ਤੁਸੀਂ ਇਹਦੇ ਬਾਰੇ ਕੀ ਕਰ ਰਹੇ ਹੋ। ਉਸ ਦਿਨ ਬੜੀ ਡਿਟੇਲ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਮੈਂ ਲਿੰਕ ਵੀ ਤੁਹਾਡੇ ਪਾ ਦੂੰਗਾ, ਧਿਆਨ ਨਾਲ ਵੇਖਿਓ। ਉਹ ਸਮਾਂ ਲੰਘ ਗਿਆ, ਮਤਲਬ ਮੈਂ ਤੇ ਹੈਰਾਨ ਆ ਔਰ ਤੁਹਾਨੂੰ ਵੀ ਹੋਣਾ ਚਾਹੀਦਾ ਹੁਣ ਕਿ ਹਾਈ ਕੋਰਟ ਕਈ ਮਸਲਿਆਂ ਤੇ ਹੋ ਚੁੱਕਿਆ ਹੈ ਕਿ ਪੰਜਾਬ ਸਰਕਾਰ ਤੋਂ ਜਵਾਬ ਮੰਗਦਾ, ਉਹਦੀ ਮਿਆਦ ਨਿਕਲ ਜਾਂਦੀ ਹੈ, ਜਵਾਬ ਨਹੀਂ ਦਿੱਤਾ ਜਾਂਦਾ। ਫਿਰ ਹਾਈ ਕੋਰਟ ਨੂੰ ਸਖਤ ਹੋਣਾ ਪੈਂਦਾ। ਉਹ ਕਹਿੰਦੇ ਨਾ ਕਿ ਜਿਹੜਾ ਜਵਾਕ ਕਲਾਸ 'ਚ ਨਿਕੰਮਾ ਹੋਏ ਨਾ, ਉਹ ਤੋਂ ਜਵਾਬ ਮੰਗਿਆ ਜਾਏ, ਉਹ ਜਵਾਬ ਨਾ ਦੇ, ਫਿਰ ਉਹਨੂੰ ਕਹਿ ਦਿੱਤਾ ਜਾਂਦਾ ਚੱਲ ਕੱਲ੍ਹ ਯਾਦ ਕਰਕੇ ਆਈਂ, ਕੱਲ੍ਹ ਆ ਕੇ ਤੂੰ ਸੁਣਾਣਾ 12 ਪੰਜੇ ਵਾਲਾ, ਮਤਲਬ ਪਹਾੜਾ ਜਾਂ ਕੋਈ, ਉਹਨੂੰ ਉੱਧਰ ਨਾ ਜਾਇਓ 12 ਪੰਜੇ ਵਾਲੇ ਪਾਸੇ। ਔਰ ਅਗਲੇ ਦਿਨ ਵੀ ਉਹਨੂੰ ਆ ਸੁਣਾਏ। ਫਿਰ ਕੀ ਕਹਿੰਦੇ, ਮਾਸਟਰ ਜੀ ਦਾ ਅਖੀਰਲੀ ਵਾਰਨਿੰਗ ਦੇ ਰਿਹਾ, ਕਾਕਾ ਪੜ੍ਹਾਈ ਪੜੂਈ ਕਰ ਲੈ, ਤੂੰ ਨਿਕੰਮਾ ਹੁੰਦਾ ਜਾ ਰਿਹਾ। ਸੋ ਇਹ ਹਾਲ ਪੰਜਾਬ ਸਰਕਾਰ ਦਾ ਹੋ ਗਿਆ। ਹਾਈ ਕੋਰਟ ਨੇ ਪਿਛਲੀ ਤਰੀਕ 'ਚ ਕਿਹਾ ਸੀ ਕਿ ਵੀ ਤੁਹਾਡੇ ਹੈਲਥ ਸਿਸਟਮ ਬਾਰੇ ਹੋਰ ਡਿਟੇਲ ਮੰਗੀ ਸੀ, ਕਿੱਥੇ ਕਿੱਥੇ ਕੀ ਹੈ, ਕਿਹੜੇ ਕਲਸਟਰ 'ਚ ਕਿਹੜੇ ਜ਼ਿਲ੍ਹੇ ਨੇ, ਉਹਦੀ ਜਾਣਕਾਰੀ ਦਿਓ। ਉਹਦੀ ਡੇਟ ਵੀ ਆ ਗਈ, ਸਰਕਾਰ ਵੀ ਕੋਰਟ ਪਹੁੰਚ ਗਈ, ਪਰ ਜਾਣਕਾਰੀ ਕੋਈ ਨਹੀਂ ਦਿੱਤੀ, ਕਹਿੰਦੇ ਹੋਰ ਸਮਾਂ ਦੇ ਦਿਓ ਜੀ। ਪਤਾ ਨਹੀਂ ਕਿੱਥੇ ਬਿਜ਼ੀ ਕ੍ਰਾਂਤੀ, ਕ੍ਰਾਂਤੀ ਹੈ ਕਿੱਥੇ? ਕਹਿੰਦੇ ਕਿ 2 ਦਿਨ ਗੁਜਰਾਤ ਵੀ ਜਾਣਾ ਕ੍ਰਾਂਤੀ ਨੇ, ਉੱਥੇ ਵੀ ਦੱਸਣਾ ਕਿ ਜੀ US trade deal ਕਿੰਨੀ ਖਤਰਨਾਕ ਹੈ ਪੰਜਾਬ ਦੇ ਕਿਸਾਨਾਂ ਨੂੰ, ਤੇ ਦੱਸ ਦਿਓ ਇੱਥੇ ਤੇ ਇੱਕ ਪੀਸੀ ਨਹੀਂ ਕੀਤੀ ਗਈ ਤੁਹਾਡੇ ਤੋਂ। ਮੈਂ ਹੈਰਾਨ ਆ। ਖੈਰ ਮਸਲੇ ਤੇ ਆਉਣਾ, ਤੁਸੀਂ ਵੀ ਕਹੋਗੇ ਪਤਾ ਨਹੀਂ ਹੋਰ ਮਸਲੇ ਛੇੜ ਦਿੰਦਾ, ਕਿਉਂਕਿ ਮਸਲੇ ਹੀ ਇੰਨੇ ਆ। ਖੈਰ ਮਸਲਾ ਬੜਾ ਗੰਭੀਰ ਹੈ ਔਰ ਮਸਲਾ ਹੈ ਕ੍ਰਾਂਤੀ ਨੂੰ ਲੈ ਕੇ। ਕ੍ਰਾਂਤੀ ਕਹਿ ਕੀ ਰਹੀ ਹੈ? ਦਰਅਸਲ ਮਲੇਰਕੋਟਲਾ ਹਸਪਤਾਲ ਵਾਲਾ ਮਾਮਲਾ ਕੋਰਟ ਪਹੁੰਚਿਆ ਸੀ, ਜੋ ਮੈਂ ਤੁਹਾਨੂੰ ਜਾਣਕਾਰੀ ਦਿੱਤੀ। ਉਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਅੱਜ ਦੇ ਅਖਬਾਰਾਂ 'ਚ ਖਬਰ ਵੀ ਲੱਗ ਗਈ ਹੈ। ਪਰ ਮੈਂ ਜਾਣਕਾਰੀ ਤੁਹਾਨੂੰ ਦੇ ਦਿੰਦਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਲੇਰਕੋਟਲਾ ਸਿਵਲ ਹਸਪਤਾਲ 'ਚ ICU ਸਹੂਲਤ ਨਾ ਹੋਣ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ 10 ਦਿਨ ਦਾ ਅਖੀਰਲੀ ਮੋਹਲਤ ਦਿੰਦੇ ਹੋਏ ਕੜੀ ਚੇਤਾਵਨੀ ਦਿੱਤੀ ਹੈ। ਮੈਂ ਉਹ ਨਿਕੰਮੇ ਜਵਾਕ ਵਾਲੀ ਗੱਲ ਤੁਹਾਨੂੰ ਦੱਸੀ ਨਾ ਕਿ ਬਸ ਹੁਣ ਕੱਲ੍ਹ ਤੱਕ ਕਰ ਲਿਆਈਂ ਕਾਕਾ, ਨਹੀਂ ਤੇ ਨਾਮ ਕੱਟ ਦਾਂਗੇ ਤੇਰਾ। ਠੀਕ ਇਸੇ ਤਰ੍ਹਾਂ ਹੈ ਕਿ ਹੁਣ 10 ਦਿਨ ਦੇ ਵਿੱਚ ਜਵਾਬ ਦਿਓ, ਅਖੀਰਲੀ ਚੇਤਾਵਨੀ ਹੈ। ਸਿਹਤ ਮਹਿਕਮੇ ਨੂੰ ਕਿਹਾ ਗਿਆ, ਯਾਨੀ ਪੰਜਾਬ ਸਰਕਾਰ ਨੂੰ। ਜਸਟਿਸ ਸ਼ੀਲ ਨਾਗੂ ਦੀ ਪ੍ਰਧਾਨਗੀ ਵਾਲੀ ਖੰਡਪੀਠ ਨੇ ਸਾਫ਼ ਕੀਤਾ ਕਿ 2 ਜਨਵਰੀ ਦੇ ਆਦੇਸ਼ ਦੀ ਪਾਲਣਾ ਵਿੱਚ ਹੁਣ ਹੋਰ ਢਿਲਾਈ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ 2 ਜਨਵਰੀ ਦੀ ਗੱਲ ਹੈ, ਯਾਦ ਆ ਗਿਆ ਮੈਨੂੰ। 2 ਜਨਵਰੀ ਦੀ ਹੀਅਰਿੰਗ ਸੀ, ਜੋ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਉਹਦੇ 'ਚ ਕਿਹਾ ਗਿਆ ਕਿ ਜੀ ਹੁਣ ਹੋਰ ਇਹਦੇ ਤੇ ਤੁਹਾਡਾ ਢਿਲਮੁੱਲ ਰਵੱਈਆ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। PIL ਤੇ ਸੁਣਵਾਈ ਦੌਰਾਨ ਪਟੀਸ਼ਨਰ ਨੇ ਦੱਸਿਆ ਕਿ ਜ਼ਮੀਨੀ ਹਾਲਾਤ ਬਹੁਤ ਚਿੰਤਾਜਨਕ ਨੇ। ਸਿਵਲ ਹਸਪਤਾਲ 'ਚ ਅੱਜ ਤੱਕ ICU ਨਹੀਂ ਹੋ ਪਾਇਆ ਔਰ ਹਰ ਦਿਨ ਇਲਾਜ ਦੇ ਨਾ ਹੋਣ ਕਰਕੇ ਕਿਸੇ ਨਾ ਕਿਸੇ ਮਰੀਜ਼ ਦੀ ਜਾਨ ਜਾ ਰਹੀ ਹੈ। ਮਲੇਰਕੋਟਲਾ ਦਾ ਉਹਨੇ ਐਗਜ਼ਾਮਪਲ ਦਿੱਤਾ। ਫਿਰ ਜਿਹੜਾ ਜਸਟਿਸ ਨੇ ਟਿੱਪਣੀ ਕਰਦੇ ਕਿਹਾ ਕਿ ਅਦਾਲਤ ਪਹਿਲਾਂ ਹੀ ਸੂਬਾ ਸਰਕਾਰ ਨੂੰ ਸਥਿਤੀ ਸਪਸ਼ਟ ਕਰਨ ਦਾ ਨਿਰਦੇਸ਼ ਦੇ ਚੁੱਕੀ ਹੈ, ਪਰ ਹੁਣ ਤੱਕ ਹਲਫਨਾਮਾ ਦਾਖਲ ਨਹੀਂ ਕੀਤਾ ਗਿਆ। ਜੋ ਐਕਸਪੈਕਟਡ ਹਲਫਨਾਮਾ, ਜੋ ਰਿਪਲਾਈ ਜੋ ਮੰਗਿਆ ਗਿਆ ਸੀ ਪੰਜਾਬ ਸਰਕਾਰ ਤੋਂ, ਉਹ ਹੁਣ ਤੱਕ ਦਾਖਲ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਅਦਾਲਤ ਨੇ ਹੁਣ 27 ਜਨਵਰੀ ਨੂੰ ਮਲੇਰਕੋਟਲਾ ਜ਼ਿਲ੍ਹਾ ਹਸਪਤਾਲ 'ਚ ICU ਨਾ ਹੋਣ ਨੂੰ ਚੌਂਕਾਣੇ ਵਾਲਾ ਕਰਾਰ ਦਿੰਦੇ ਹੋਏ ਸੂਬੇ ਦੇ ਸਿਹਤ ਸਕੱਤਰ ਤੇ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਾ ਹਸਪਤਾਲਾਂ 'ਚ ICU ਸਹੂਲਤਾਂ ਉਪਲਬਧ ਕਰਾਉਣ ਦਾ ਵਿਸਤ੍ਰਿਤ ਹਲਫਨਾਮਾ ਮੰਗਿਆ ਸੀ। ਇਹ ਸੁਣਵਾਈ 27 ਜਨਵਰੀ ਨੂੰ ਹੋਈ ਸੀ, ਜਦੋਂ ਇੱਕ ਡਿਟੇਲਡ ਹਲਫਨਾਮਾ ਮੰਗਿਆ ਸੀ ਹੈਲਥ ਸੈਕਟਰੀ ਤੋਂ ਕਿ ਕਿਹੜੇ-ਕਿਹੜੇ ਹਸਪਤਾਲ 'ਚ ਹੈ, ਕਿਹੜੇ 'ਚ ਨਹੀਂ ਹੈ, ਤੇ ਟਿੱਪਣੀ ਕੀਤੀ ਸੀ, ਇੰਨੀ ਵੱਡੀ ਆਬਾਦੀ ਵਾਲੇ ਜ਼ਿਲ੍ਹੇ ਵਿੱਚ ਸਿਵਲ ਹਸਪਤਾਲ ਵਿੱਚ ICU ਦਾ ਨਾ ਹੋਣਾ ਇਹ ਬੜਾ ਹੈਰਾਨੀ ਕਰ ਦੇਣ ਵਾਲਾ ਨਹੀਂ ਹੈ, ਸਗੋਂ ਇਹ ਗੰਭੀਰ ਮਸਲਾ ਹੈ। ਸੁਣਵਾਈ 'ਚ ਅਦਾਲਤ ਨੇ ਪੁੱਛਿਆ ਕਿ ਹੁਣ ਰਾਜ ਵਿੱਚ ਬੁਨਿਆਦੀ ਸਿਹਤ ਸਹੂਲਤਾਂ ਮੁਹੱਈਆ ਕਰਾਉਣਾ ਕੀ ਜ਼ਿੰਮੇਵਾਰੀ ਕਿਹਦੀ ਹੈ? ਤਾਂ ਫਿਰ CT scan ਤੇ MRI ਵਰਗੀਆਂ ਲੋੜੀਂਦੀਆਂ ਸਹੂਲਤਾਂ ਦੇ ਲਈ ਨਿੱਜੀ ਲੈਬੋਰੇਟਰੀ ਹਸਪਤਾਲਾਂ ਤੇ ਡਿਪੈਂਡੈਂਸੀ ਕਿਉਂ ਰੱਖੀ ਜਾ ਰਹੀ ਹੈ? ਸਵਾਲ ਤੇ ਦੇਖੋ ਵਾਜਬ ਹੈ। ਕੋਰਟ ਕਹਿ ਰਿਹਾ ਜੇ ਤੁਹਾਡੇ ਕੋਲ MRI ਨਹੀਂ, CT scan ਨਹੀਂ, ICU ਨਹੀਂ, ਫਿਰ ਤੁਸੀਂ ਕਿਉਂ ਇਹ ਡਿਪੈਂਡੈਂਸੀ ਪ੍ਰਾਈਵੇਟ ਹਸਪੀਟਲਸ ਤੇ ਰੱਖ ਰਹੇ ਹੋ? ਯਾਨੀ ਕਿ ਕ੍ਰਾਂਤੀ ਤੁਹਾਡੀ ਫੂਕ ਹੈ, ਨਿਕਲ ਗਈ ਉਹਦੀ। ਤੁਸੀਂ ਇਕੱਲੇ ਕਾਰਡਾਂ ਤੇ ਲੱਗੇ ਰਹੋ, ਕਲੀਨਿਕਾਂ ਤੇ ਲੱਗੇ ਰਹੋ, ਪਰਚੀਆਂ ਤੇ ਲੱਗੇ ਰਹੋ, ਦਵਾਈਆਂ ਤੇ ਲੱਗੇ ਰਹੋ। ਜਿਹੜਾ ਉੱਪਰ ਵਾਲਾ ਇਲਾਜ ਹੈ, ਯਾਨੀ ਕਿ ਜੋ ਥੋੜ੍ਹਾ ਜਿਹਾ ਕਹਿੰਦੇ ਆ ਕਿ ਗੰਭੀਰ ਇਲਾਜ ਹੈ, ਉਹਦੇ ਲਈ ਪ੍ਰਾਈਵੇਟ ਹਸਪਤਾਲ। ਹਾਲਾਂਕਿ ਕਈ ਲੋਕ ਮੈਨੂੰ 2 ਦਿਨ ਤੋਂ ਬੜੇ ਸਵਾਲ ਕਰ ਰਹੇ ਆ, ਮੈਂ ਉਹ ਚਲੋ ਛੇੜ ਦਿੰਦਾ ਇੱਥੇ। ਉਹ ਕਹਿੰਦੇ ਕੋਈ ਅਜਿਹਾ ਹਸਪਤਾਲ ਸਰਕਾਰੀ ਬਣਾਇਆ 4 ਸਾਲ 'ਚ ਜਿਹਦੇ 'ਚ ਮੁੱਖ ਮੰਤਰੀ ਆਪਣਾ ਇਲਾਜ ਕਰਾ ਸਕੇ? ਦੇਖੋ, ਸਵਾਲ ਵਾਜਬ ਹੈ ਅਗਲਿਆਂ ਦਾ, ਬੜਾ ਵਾਜਬ ਸਵਾਲ ਹੈ ਕਿ 4 ਸਾਲਾਂ 'ਚ ਸਿਹਤ ਕ੍ਰਾਂਤੀ ਨੇ ਸ਼ਾਇਦ ਕੋਈ ਹਸਪਤਾਲ ਬਣਾਇਆ ਜਿੱਥੇ ਮੁੱਖ ਮੰਤਰੀ ਆਪਣਾ ਇਲਾਜ ਕਰਾ ਸਕੇ।
ਚਲੋ, ਤੁਹਾਡੇ ਸਨਮੁਖ ਇਹ ਸਵਾਲ ਰੱਖਤਾ ਜੋ ਲੋਕ ਮੇਰੇ ਤੋਂ ਪੁੱਛ ਰਹੇ ਸੀ। ਖੈਰ, ਐਨੀਵੇ, ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਆਧੁਨਿਕ ਸਿਹਤ ਸਹੂਲਤਾਂ ਹੁਣ ਜ਼ਰੂਰੀ ਨੇ। ਰਾਜ ਸਰਕਾਰ ਨੂੰ 10 ਦਿਨ ਅੰਦਰ ਡਿਟੇਲਡ ਹਲਫਨਾਮਾ ਦਾਖਲ ਕਰਨ ਦਾ ਅਖੀਰਲਾ ਮੌਕਾ ਦਿੱਤਾ ਹੈ। ਹੁਣ ਇਸ ਤੋਂ ਜ਼ਿਆਦਾ ਅਸੀਂ ਕੀ ਕਹੀਏ? ਮਤਲਬ ਕੋਰਟ ਨੇ ਇੱਕ ਗੱਲ ਤੁਹਾਨੂੰ ਕਹੀ 27 ਜਨਵਰੀ ਨੂੰ, ਅੱਜ ਤੱਕ ਉਹਦਾ ਜਵਾਬ ਦਾਖਲ ਨਹੀਂ ਕੀਤਾ ਗਿਆ। ਫਿਰ ਤੁਹਾਨੂੰ ਅਖੀਰਲੇ 10 ਦਿਨ ਦੇ ਦਿੱਤੇ ਗਏ ਵੀ ਜਵਾਬ ਦਾਖਲ ਕਰੋ। ਮਤਲਬ ਪੰਜਾਬ 'ਚ 23 ਜ਼ਿਲ੍ਹੇ, ਤਿੰਨ ਦੇ ਵਿੱਚ ICU ਜਾਂ ਉਹ ਜਿਹੜੇ MRI ਵਗੈਰਾ ਨੇ, ਔਰ ਉਹ ਵੀ ਇਹ ਕਹਿ ਦਿੱਤਾ ਗਿਆ ਕਿ ਅਸੀਂ ਕਲਸਟਰ ਬਣਾਏ ਹੋਏ ਆ ਤਾਂ ਕਰਕੇ ਉੱਥੇ ਨੇ। ਮਤਲਬ ਜੇ ਤੁਸੀਂ ਜਲੰਧਰ ਕਲਸਟਰ ਬਣਾਤਾ ਤੇ ਫਗਵਾੜੇ ਵਾਲਾ, ਕਪੂਰਥਲੇ ਵਾਲਾ ਜਾਂ ਹੋਰ ਅੱਗੇ ਵਾਲਾ ਜਿਹੜਾ ਨਵਾਂ ਸ਼ਹਿਰ ਨੂਰਸ਼ਹਿਰ ਵਾਲਾ ਉੱਥੇ ਜਾਏ। ਕਹਿੰਦੇ ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ? ਉਹ ਜਵਾਬ ਨਹੀਂ ਦਿੱਤਾ ਜਾ ਰਿਹਾ। ਫਿਰ ਕੀ ਤੁਹਾਡੇ ਉਹਦੇ ਲਈ ਇੰਤਜ਼ਾਮਾਤ ਨੇ? ਉਹ ਜਵਾਬ ਹਾਈ ਕੋਰਟ 'ਚ ਨਹੀਂ ਦਿੱਤਾ ਜਾ ਰਿਹਾ। ਯਾਨੀ ਕਿ ਇਕੱਲਾ ਮਲੇਰਕੋਟਲੇ ਦੇ ਸਿਵਲ ਹਸਪਤਾਲ ਨੂੰ ਲੈ ਕੇ ਜੋ ਰੈਫਰੈਂਸ ਦਿੱਤਾ ਗਿਆ ਪੂਰੇ ਪੰਜਾਬ ਲਈ, ਉਹਦੇ ਨਾਲ ਸਾਫ਼ ਜ਼ਾਹਰ ਹੈ ਕਿ ਸਿਹਤ ਕ੍ਰਾਂਤੀ ਘੋੜਿਆਂ ਤੇ ਚੜ੍ਹ ਕੇ ਆ ਰਹੀ ਹੈ। ਸ਼ੰਭੂ ਟੱਪੀ ਸੀ 4 ਸਾਲ ਪਹਿਲਾਂ, ਹੁਣ ਪਤਾ ਨਹੀਂ ਕਿੱਥੋਂ ਤੱਕ ਪਹੁੰਚੀ ਹੈ। 23 ਜ਼ਿਲ੍ਹਿਆਂ ਚੋਂ ਤਿੰਨ 'ਚ ਸਿਰਫ CT scan, MRI, ICU ਨੇ, ਜੋ ਰਿਪੋਰਟ ਕਹਿ ਰਹੀ ਹੈ। ਹਾਈ ਕੋਰਟ ਜਵਾਬ ਮੰਗ ਰਿਹਾ, ਜਵਾਬ ਤੁਹਾਡੇ ਤੋਂ ਦਿੱਤਾ ਨਹੀਂ ਜਾ ਰਿਹਾ, ਸਗੋਂ ਡਿਟੇਲ ਨਹੀਂ ਦਿੱਤੀ ਜਾ ਰਹੀ ਕਿ ਅੱਗੇ ਦਾ ਪਲਾਨ ਕੀ ਹੈ। ਖੈਰ, ਅੱਗੇ ਦਾ ਪਲਾਨ ਸਾਰਿਆਂ ਨੂੰ ਪਤਾ। ਕਾਰਡ ਬਣ ਰਹੇ ਤੁਹਾਡੇ, ਆਮ ਆਦਮੀ ਪਾਰਟੀ ਦੇ ਵੋਲੰਟੀਅਰ ਤੁਹਾਡੇ ਘਰ ਆਉਣਗੇ, ਕਾਰਡ ਬਣਾਉਣਗੇ, ਸਾਰਿਆਂ ਨੇ ਬਣਵਾਉਣਾ, ਕਿਸੇ ਅਫਵਾਹ 'ਚ ਨਹੀਂ ਆਉਣਾ, ਇਲਾਜ ਹੋਊਗਾ। ਉਹ ਕਹਿੰਦੇ ਮੇਰੇ ਕੋਲ ਵੀਡੀਓ ਵੀ ਬਹੁਤ ਆ ਰਹੀਆਂ, ਇਲਾਜ ਹੋ ਰਿਹਾ। ਪਰ ਚਲੋ ਐਨੀਵੇ, ਤੁਸੀਂ ਇਲਾਜ ਕਰੋ, ਜਮ ਜਮ ਕਰੋ, ਚੰਗਾ ਹੈ, ਲੋਕਾਂ ਦੀ ਸਿਹਤ ਤੇ ਧਿਆਨ ਦੇ ਰਹੇ ਹੋ, ਪਰ ਜਨਾਬ ਜੀ ਹਸਪਤਾਲਾਂ ਦੀ ਸਿਹਤ ਤੇ ਵੀ ਧਿਆਨ ਦਿਓ। ਮੈਂ ਤੇ ਅੱਜ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਪੰਜਾਬ 'ਚ ਕਿੰਨੇ ਸਪੈਸ਼ਲਿਸਟ ਦੀ ਘਾਟ ਹੈ, ਕਿੰਨਿਆਂ 'ਚ ਹਸਪਤਾਲਾਂ 'ਚ ਬਾਕੀ ਸਹੂਲਤਾਂ ਵੱਡੀਆਂ ਨਹੀਂ ਹੈਗੀਆਂ, ਤੇ ਬਾਕੀ ਤੁਹਾਡੇ 16 ਮੈਡੀਕਲ ਕਾਲਜ ਤੇ ਇੱਕ ਕੀਰਤੀਮਾਨ ਸਥਾਪਿਤ ਕਰ ਗਏ ਨੇ ਪੰਜਾਬ 'ਚ, ਜਿਹਦੇ ਕਰਕੇ ਆ ਹਿਮਾਚਲ ਤੋਂ, ਜੰਮੂ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਵੀ ਬੰਦੇ ਪੰਜਾਬ 'ਚ ਇਲਾਜ ਕਰਾ ਰਹੇ ਮੈਡੀਕਲ ਕਾਲਜਾਂ 'ਚ, ਉਹਨਾਂ 16 ਮੈਡੀਕਲ ਕਾਲਜਾਂ 'ਚ। ਵਧਾਈ ਦੇ ਪਾਤਰ ਹੋ ਤੁਸੀਂ, ਪਰ ਹਾਈ ਕੋਰਟ 'ਚ ਜਵਾਬ ਦੇ ਦਿਓ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।